ਉਹ ਰਾਮਿਆ, ਆ ਆ ਤਾਂ ਸਾਡਾ ਹੈ, ਆ ਸਾਡਾ ਸ਼ਰਾ ਆ।
ਓਏ ਤੇਰਾ ਤੁਰਾ ਕੁਛ ਨਹੀਂ, ਇਹ ਇਹਦਾ ਸਾਡੇ 'ਚ ਰਲ ਗਿਆ ਹੁਣ।
ਉਹ ਰਾਮਿਆ, ਉਹ ਰਾਮਿਆ ਸਾਡਾ ਯਾਰ, ਉਹ ਯਾਰ ਸਾਡਾ ਹੈ।
ਓਏ ਇਹਦਾ ਸਾਡਾ ਹੁਣ ਤੇਰਾ ਕਾਹਦੇ ਨਾਲ ਹੋ ਗਿਆ ਤਾਇਆ ਇਹ ਯਾਰ?
ਉਹ ਰਾਮਿਆ ਕਈ ਭਾਵਾਂ ਕੁਛ ਆ, ਇਹ ਸਾਡਾ ਹੈ।
ਹਾਂ, ਉਹ ਤੇਰਾ ਕਾਹਦੇ ਨਾਲ ਆ? ਹੁਣ ਇਹ ਵਿੱਚ ਸਾਡੇ ਰਲ ਗਿਆ, ਭੇਡਾਂ ਦੇ ਬਾਹਰ ਰਲ ਗਿਆ ਨਾ।
ਉਹ ਜੇ ਜੇ ਛੋਟੇ ਰਲ ਕੇ ਤਾਂ ਫੇਰ ਕੀ ਹੋ ਗਿਆ ਹੈ?
ਹੁਣ ਤਾਂ ਇਹ ਸਾਡਾ ਬਾਈ।
ਯਾਰ ਗੱਲ ਸੁਣੋ, ਕਿਤੇ ਜਾ ਵੜਿਓ, ਭਾਵੇਂ ਚਾਰ ਬੰਦਿਆਂ ਤੋਂ ਪੁੱਛ ਲਓ, ਇਹ ਰਹੂਗਾ ਤਾਂ ਸਾਡਾ ਹੀ।
ਹਾਂ ਹਾਂ, ਉਹ ਯਾਰ ਹੁਣ ਭਾਵਾਂ ਪਹਿਲਾਂ ਇਹਦੇ ਨਾਲ ਮੱਥੇ ਤੇ ਟਿੱਕਾ ਲੱਗਿਆ ਸੀ ਤੇਰਾ, ਹੁਣ ਇਹ ਸਾਡਾ, ਸਾਡਾ ਰੰਗ ਲੱਗ ਗਿਆ ਹੁਣ ਇਹਨੂੰ।
ਓਏ ਪਤਾ ਕੀ ਆ, ਉਹਨਾਂ ਨੇ ਕਰਤਾ ਹੁਣ ਤੁਹਾਡਾ, ਉਹਨਾਂ ਨੇ ਕਰਤਾ ਤਾਂ ਤੁਹਾਡਾ, ਮੈਨੂੰ ਪਤਾ ਲੱਗ ਗਿਆ।
ਹੈਂ, ਉਹਨਾਂ ਨੇ, ਹਾਂ ਉਹਨਾਂ ਨੇ ਕਰਤਾ ਜਾਂ ਕਿਸੇ ਨੇ ਵੀ, ਹੁਣ ਤਾਂ ਇਹ ਸਾਡਾ ਹੈ ਬਾਈ।
ਹਾਂ, ਉਹਨਾਂ ਨੇ ਕਰਤਾ। ਹਾਂ, ਕੋਈ ਗੱਲ ਨਹੀਂ, ਸਾਲ ਡੂਢ ਸਾਲ ਕਰ ਜਾ, ਫੇਰ ਗੱਲ ਸੁਣਨਾ ਮੇਰੀ, ਸਾਡਾ ਹੀ ਰਹਿਣਾ ਇਹ ਤਾਂ।
ਹਾਂ, ਉਹ ਨਹੀਂ ਨਹੀਂ, ਹੁਣ ਨਹੀਂ ਤੁਹਾਡਾ ਬਣਦਾ। ਹੁਣ ਤਾਂ ਹੁਣ ਤੂੰ ਸਿਆਣ ਕੇ ਵਿਖਾ, ਸਿਆਣ ਕੇ ਵਿਖਾ।
ਆਪਾਂ ਬੰਦਾ ਆ ਜਾਊਗਾ, ਪੁੱਛ ਲੈਂਦੇ ਆ, ਪੁੱਛ ਲੈਂਦੇ ਆ।
ਉਹ ਸਾਰੀਆਂ ਚ ਰਲ ਗਿਆ, ਸਾਰੀਆਂ ਭੇਡਾਂ ਚ ਰਲ ਗਿਆ।
ਕਿਉਂ ਯਾਰ, ਬੰਦਾ ਸੱਦ ਲੈਂਦੇ, ਪੁੱਛ
ਉਹ ਤਾਂ ਤੇਰਾ ਛਤਰਾ, ਹੁਣ ਨਹੀਂ ਤੇਰਾ।
ਪੁੱਛ ਲੈਂਦੇ ਆ। ਸ਼ਰਮਾ
ਓਏ ਤਾਇਆ, ਕੀ ਗੱਲ ਹੋ ਗਈ, ਲੜੀ ਜਾਂਦੇ ਯਾਰ?
ਆ ਇਹ ਗੱਲ ਸੁਣ ਲੈ ਮੇਰੀ, ਉਹ ਸਾਡਾ, ਉਹ ਸਾਡਾ ਨਾ, ਹੁਣ ਤਾਂ ਰਲ ਗਿਆ ਵਿੱਚ।
ਹਾਂ ਹਾਂ, ਤੇ ਫਿਰ ਇਹ ਕੀ ਕਹਿੰਦਾ ਇਹਨਾਂ ਦਾ ਬਈ ਰਾਮੇ? ਉਹ
ਓਏ ਇਹਨਾਂ ਦਾ ਕਦੋਂ ਆਏ? ਉਹ ਤਾਂ ਸਾਡੀਆਂ ਚ ਰਲ ਗਿਆ ਆ ਕੇ ਹੁਣ ਸਾਡਾ ਬਣ ਗਿਆ ਯਾਰ ਉਹ।
ਉਹ ਪੂਰਾ ਆ।
ਹਾਂ
ਓਏ ਸਾਡਾ ਸੀਗਾ ਇਹ,
ਓਏ ਗੱਲ ਸੁਣੋ ਭਰਾਵੋ ਮੇਰੀ,
ਹਾਂ
ਸਾਡਾ, ਪੁੱਛ ਲੈ ਭਾਵੇਂ ਨੂੰ।
ਓਏ ਤਾਇਆ ਨਾ ਨਾ ਟੈਨਸ਼ਨ ਲਓ ਤੁਸੀਂ, ਨਾ ਟੈਨਸ਼ਨ ਲਓ।
ਹਾਂ, ਹਾਂ, ਸਾਡੇ ਚ ਆਇਆ ਹੁਣ।
ਇਹ ਤਾਏ ਦਾ ਸੀਗਾ ਨਾ ਮੰਨ ਲਾ, ਤੁਹਾਡੇ 'ਚ ਆ ਗਿਆ। ਓਏ ਭਰਾਵਾ, ਮੂੰਹ ਸਾਡੇ 'ਚ ਵੀ ਮਾਰ ਕੇ ਗਿਆ ਇਹ।
ਅੱਛਾ,
ਅੱਛਾ, ਮੈਂ ਨਹੀਂ ਫਿਰ ਲੈਂਦਾ।
ਹਾਂ ਤੇ ਹੋਰ ਉਹ ਲੜੀ ਜਾਂਦੇ ਤੁਸੀਂ। ਤਾਇਆ ਮੇਰੀ ਗੱਲ ਸੁਣ, ਘਬਰਾਉਣ ਦੀ ਲੋੜ ਨਹੀਂ।
ਹਾਂ, ਇਹ ਉਹਨਾਂ ਨੇ ਕੀਤਾ ਕੰਮ, ਉਹਨਾਂ ਨੇ ਕੀਤਾ।
ਇਹ ਕੀਤਾ ਉਹਨਾਂ ਨੇ ਨਾ, ਮੇਰੀ ਗੱਲ ਸੁਣ ਲਾ, ਇਹ ਜਿੱਧਰ ਮਰਜ਼ੀ ਵਗ ਜੇ, ਠੀਕ ਹੈ, ਰਹਿੰਦਾ ਹੀ ਇਹਦੇ ਕੋਲੇ ਵੀ ਨਹੀਂ ਇਹ।
ਹਾਂ ਹਾਂ, ਇਹ ਸਾਡੇ ਕੋਲੇ ਆਊ ਮੁੜ ਕੇ, ਮੁੜ ਕੇ ਮੇਰੇ ਕੋਲੇ ਆਊਗਾ।
ਹੈ ਇਹ ਪਹਿਲਾਂ ਸਾਡੇ ਸੀਗਾ, ਸਾਡੇ ਕੋਲੇ ਆਊਗਾ ਮੁੜ ਕੇ, ਇਹ
ਮੇਰਾ, ਓਏ ਮੇਰਾ, ਮੇਰਾ ਮੇਰੇ ਕੋਲੇ ਆਊ।
ਐਦੇ ਵਗ ਚੋ,
ਸਾਡੇ ਕੋਲੇ ਮੁੜ ਕੇ ਆਊਗਾ ਵਾਪਸ ਇਹ।
ਓਏ ਮੇਰਾ
ਓਏ ਐਦੇ ਵਗ ਚੋ, ਮੈਂ ਛੇਤੀ ਨਹੀਂ ਆਉਣ ਦਿੰਦਾ, ਇਹ ਤੈਨੂੰ ਦੱਸਤੀ ਮੈਂ।
ਗੱਲ
ਤੂੰ ਹੈ
ਹਾਂ
ਤੂੰ ਭਾਵਾਂ ਦੀ ਕੁਛ ਮਰਜ਼ੀ ਕਰ ਲਈ ਰਾਮਿਆ।
ਓਏ ਤੇਰੇ ਕੋਲੇ ਗੱਲ, ਓਏ ਇਹਦੇ ਕੋਲੇ ਬਾਨਵੇਂ ਤਿਰਾਨਵੇਂ ਨਾ, ਉਹਦੇ ਚ ਹਵਾ ਮਾਰਦਾ ਬਾਨਵੇਂ ਤਰਾਨਵੇਂ ਇਹਦੇ ਕੋਲੇ ਜਿਹੜੇ।
ਇਹ ਉਹ ਕੀ ਹੋ ਗਿਆ ਜੇ ਇਹ ਦਸ ਵੀਹ ਦਿਨਾਂ ਦਾ ਤੂੰ ਲਾ ਲਿਆ
ਹਾਂ ਹਾਂ ਹਾਂ,
ਹਾਂ,
ਹੈ, ਸਾਡਾ ਹੀ ਇਹ।
ਚੱਲ ਕੋਈ ਨਹੀਂ।
ਹਾਂ
ਉਦੋਂ ਪਹਿਲਾਂ ਸਾਡਾ ਸੀ ਇਹ।
ਲੈ ਦੱਸ,
ਹਾਂ,
ਹਾਂ ਕਰ ਲੈ ਗੱਲ,
ਹੁਣ ਨਹੀਂ, ਹੁਣ ਹੁਣ ਤਾਂ ਆ ਫਿਰਦਾ ਵੇਖ, ਇੰਨੀਆਂ ਫਿਰਦੀਆਂ ਇਹਨਾਂ ਚ ਪ੍ਰਧਾਨ ਬਣਾ ਦੇਣਾ ਇਹਨਾਂ ਦਾ ਇਹ।
ਓਏ ਤੂੰ ਸਾਲ ਛੇ ਮਹੀਨੇ ਜਦੋਂ ਤੂੰ ਕਰਜ਼ਾਈ ਹੋ ਗਿਆ ਨਾ, ਜਦੋਂ ਕਰਜ਼ਾਈ ਹੋ ਗਿਆ, ਇਹਨੇ ਸਾਡੇ ਕੋਲ ਹੀ ਆਉਣਾ ਮੁੜ ਕੇ।
ਹਾਂ, ਚੱਲ ਕੋਈ ਨਹੀਂ।
ਹਾਂ
ਘਬਰਾ ਨਾ ਤੂੰ ਰਾਮਿਆ, ਤੈਨੂੰ ਆਇਆ ਨਾ
ਹਾਂ
ਹਾਂ,
ਵੀ ਕਿਤੇ ਇਹ ਪੱਕਾ ਤੇਰਾ ਦਿਮਾਗ ਚੋਂ ਕੱਢ ਦੇ ਗੱਲ ਤੂੰ।
ਹਾਂ, ਓਏ ਇਹ ਤਾਂ
ਹਾਂ
ਓਏ ਪਤਾ ਕੀ ਹੈ ਸ਼ਰਮਾ, ਓਏ ਸ਼ਰਮਾ
ਪੱਕਾ ਚਾਹੇ ਕੱਚਾ ਯਾਰ, ਅੱਜ ਦੀ ਘੜੀ ਤਾਂ ਸਾਡਾ ਹੈ ਇਹ।
ਓਏ ਜਾ ਯਾਰ।
ਸਾਥੋਂ ਨਾ ਇਹ ਪੰਦਰਾਂ ਵੀਹ ਪਹਿਲਾਂ ਲੈ ਗਿਆ ਐਂ, ਜਦੋਂ ਹਾਂ ਜਦੋਂ ਫਿਰਦੇ ਹੁੰਦੇ ਨਾ ਇਕੱਠੇ, ਉਦੋਂ ਨਾਰ ਲਾ ਕੇ ਲੈ ਜਾਂਦਾ, ਨਾਰ ਲਾ ਕੇ ਲੈ ਜਾਂਦਾ।
ਹਾਂ ਇਹ ਹਾਂ ਹਾਂ ਤਾਇਆ ਪਤਾ ਕਿਉਂ ਲੈ ਜਾਂਦਾ ਇਹ, ਤੈਨੂੰ ਮੈਂ ਦੱਸਦਾ। ਇਹਨਾਂ ਦਾ ਇਹਦਾ ਹੈਗਾ ਦਬਦਬਾ ਹੁਣ।
ਓਏ ਦਬਦਬਾ ਕਿੰਨਾ ਆ, ਡਾਂਗ ਦੇ ਜ਼ੋਰ ਤੇ ਲੈ ਜਾਂਦਾ, ਅਸੀਂ ਖੁੰਡੇ ਦੇ ਜ਼ੋਰ ਤੇ ਲਿਆਵਾਂਗੇ।
ਹਾਂ ਪੱਕੀ ਗੱਲ ਆ।
ਹਾਂ, ਸਾਡਾ ਸਾਡਾ ਹੀ ਰਹੂਗਾ ਭਾਵੇਂ ਜ਼ੋਰ ਲਾ।
ਤੇ ਤੂੰ ਖੁੰਡੇ ਜ਼ੋਰ ਤੇ ਲੈ ਕੇ ਆਏਂਗਾ ਨਾ, ਅਸੀਂ ਇਹਦੇ ਜ਼ੋਰ ਤੇ ਲੈ ਕੇ ਆਵਾਂਗੇ, ਇਹਦੇ ਇਹਦੇ ਜ਼ੋਰ ਤੇ।
ਓਏ ਗੱਲ ਸੁਣ ਲਓ ਮੇਰੀ, ਤੁਸੀਂ ਤਾਂ ਨਾ ਚੌਥੀ ਕਤਾਰ ਵਾਲਿਆਂ ਪਿੱਛੇ
ਹਾਂ ਸਾਨੂੰ ਵੀ ਜਾਣਦਾ ਨਹੀਂ ਫਿਰ ਅਸੀਂ ਕੀ ਚੀਜ਼ ਆ ਫਿਰ।
ਓ ਜੇ ਤੁਸੀਂ ਆਈ ਦੇ ਜ਼ੋਰ ਤੇ ਜਾਂ ਆ ਖੁੰਡੇ ਦੇ ਜ਼ੋਰ ਤੇ ਲਿਆਉਂਗੇ ਨਾ,
ਪਏ ਹੋ।
ਹਾਂ
ਸਾਡੇ ਕੋਲੇ ਵੀ ਹੁੰਝਾ, ਹੁੰਜੇ ਦਾ ਇਕੱਠੇ
ਹੁੰਦੇ
ਹੁੰਜਾ
ਕਰਾਵਾਂਗੇ
ਹੁੰਜਾ ਹੰਜਾ ਨਹੀਂ
ਮਾਰੂਗਾ।
ਸਾਰੇ।
ਚੱਲਣਾ।
ਅੱਛਾ
ਹਾਂ, ਹੁੰਜੇ ਦਾ ਲਾ ਲੈਣੇ ਖੂੰਜੇ ਚ ਸਾਰੇ।
ਓਏ ਰਾਮਿਆ,
ਹਾਂ
ਇੱਥੇ ਆ।
ਤੂੰ ਸਾਡੇ ਨਾ ਪੰਦਰਾਂ ਵੀਹ ਗੱਲ ਸੁਣ ਲੈ ਮੇਰੀ, ਛਤਰੇ ਲੈ ਗਿਆ ਲਾ ਕੇ।
ਹੂੰ।
ਹਾਂ ਹਾਂ, ਆਪ ਦੀ ਆਪ ਰਲਦੇ ਵੇਖ ਵੇਖ, ਤੇਰੀ ਆਵਾਜ਼ ਵੀ ਨਹੀਂ ਸਿਆਣਦਾ ਹੁਣ ਉਹ।
ਹਾਂ ਲੈ ਗਿਆ ਨਾ, ਪਰ ਰਲਦੇ ਆਪ ਦੇ ਆਪ ਨਹੀਂ। ਤੂੰ ਵੇਖੇਗਾ ਸਾਡੇ ਕੋਲੇ ਮੁੜ ਕੁੜ ਕੇ ਨਾ ਆਇਆ।
ਹਾਂ ਹਾਂ,
ਤੈਨੂੰ ਇਹ ਅਸੀਂ ਦੇਤਾ ਵੀ ਚਾਰ ਮਹੀਨੇ ਤੋਂ ਕੰਮ ਕਰਾ ਲਾ।
ਕੋਈ ਨਹੀਂ ਕੋਈ
ਹਾਂ
ਉਹ ਰਾਮਿਆ ਗੱਲ ਸੁਣ ਲਾ,
ਨਹੀਂ ਤੂੰ ਹਾਂ
ਰਹੂ ਤਾਂ ਰਾਮਿਆ ਸਾਡਾ ਹੀ ਸਾਡਾ।
ਤੇਰਾ ਹੈਗਾ ਦਬਦਬਾ ਬਈ, ਉਹ ਮੰਨਣੀ ਪਊ ਤਾਇਆ,
ਹਾਂ, ਮੰਨਣੀ ਪਊ।
ਸ਼ਰਮਾ ਗੱਲ ਸੁਣ, ਇੱਕ ਤਾਂ ਮੰਨਣੀ ਪਊਗਾ ਨਾ ਵੀ ਜਿੰਨਾ ਚਿਰ ਮਰਜ਼ੀ ਤੂੰ ਉਹ ਤੋਂ ਕੰਮ ਧੰਦਾ ਲੈ ਲੈ, ਰਹੂ ਤਾਂ ਸਾਡਾ ਹੀ।
ਦਬਦਬਾ ਹੈਗਾ। ਹਾਂ ਹਾਂ, ਲੈ ਲਾ ਬਈ ਲੈ ਲਾ।
ਹਾਂ
ਹਾਂ, ਮੁੜ ਤੁੜ ਕੇ ਆਊਗਾ, ਬੋਤੀ ਬੋੜ ਥੱਲੇ ਆਉਂਦੀ ਹੁੰਦੀ ਆ।
ਸਾਡੇ ਕੋਲੇ ਹੀ ਆਉਣੇ ਜਿਹੜਾ ਵੀਹ ਪੱਚੀ ਗਏ ਆ ਮੁੜ ਕੇ।
ਹਾਂ ਇਹ ਨਾ ਨਹੀਂ, ਹੁਣ ਤੇਰਾ ਟਾਈਮ ਆ ਰਾਮਿਆ, ਹੁਣ ਮੈਂ ਮੰਨਦਾ ਵੀ ਰਹੂ ਤੇਰੇ ਕੋਲ ਹੀ ਉਹ।
ਹਾਂ
ਕੋਈ ਨਹੀਂ ਕੋਈ ਨਹੀਂ।
ਨਹੀਂ ਹੁਣ ਤੇਰਾ ਤੈਨੂੰ ਐਂ ਲੱਗਦਾ ਵੀ ਸਾਰੀ ਉਮਰ ਤੇਰੇ ਕੋਲ ਰਹੂਗਾ ਉਹ?
ਉਹ ਬਾਈ ਜੀ,
ਹਾਂ
ਓਏ ਰਾਮਿਆ, ਓਏ ਰਾਮਿਆ, ਓਏ ਆ ਵੇਖ, ਆ
ਸਾਰੀ ਉਮਰ ਦਾ ਸਾਰੀ ਉਮਰ ਦਾ ਤਾਂ ਯਾਰ ਕਿਸੇ ਕੋਲੇ ਕੋਈ ਠੇਕਾ ਹੈ।
ਹਾਂ
ਧੁੱਪ ਨਾ ਨਹੀਂ ਆਈ, ਆ ਧੁੱਪ ਨਾ ਨਹੀਂ ਆਈ,
ਹਾਂ,
ਹਾਂ
ਇਹ ਉਮਰ ਨਾ ਆਈ ਆ। ਜਿਹੜਾ ਸਾਡਾ ਹੀ ਨਾ ਬਣਿਆ ਬੰਦਾ ਤੇਰਾ ਵੀ ਨਹੀਂ, ਜ਼ੋਰ ਲਾ ਲਈ।
ਕੋਈ ਨਹੀਂ ਫਿਰ। ਹੂੰ, ਚੱਲ ਕੋਈ ਨਹੀਂ।
ਹਾਂ
ਹਾਂ, ਇਹ ਨਾ ਨੂਨ ਲੱਗ ਗਿਆ ਸੀ ਤਾਂ ਆਈ ਐ।
ਹਾਂ
ਹਾਂ ਮੇਰੀ ਗੱਲ ਸੁਣ ਰਾਮਿਆ, ਤੈਨੂੰ ਮੈਂ ਇਹ ਗੱਲ ਕਹਿਣਾ, ਰਲਾਲਾ ਜਿਹੜੇ ਰਲਾਉਣੇ ਆ, ਠੀਕ ਹੈ, ਤੇ ਇਹ ਇਹ ਟਾਈਮ ਹੁੰਦਾ ਇਹਨਾਂ ਦਾ।
ਹਾਂ ਹੂੰ ਹੂੰ
ਮੇਰੇ ਹਿਸਾਬ ਨਾਲ ਤੇਰਾ ਛੇ ਸੱਤ ਮਹੀਨਿਆਂ ਨੂੰ ਹੋ ਸਕਦਾ ਕੰਮ ਹੋ ਜੇ ਬਈ।
ਹਾਂ ਸਾਰੇ ਨਾ ਆਏ।
ਕੰਮ ਹੋਵੇ ਨਾ ਹੋਵੇ, ਜਿਵੇਂ ਕਹਿੰਦੇ ਹੁੰਦੇ ਆ ਨਾ, ਮੂਸੇ ਵਾਲਾ ਕਹਿੰਦਾ ਹੁੰਦਾ ਸੀਗਾ, ਕੱਲ ਦਾ ਤਾਂ ਪਤਾ ਨਹੀਂ, ਡਾਲਰਾਂ ਵਾਂਗੂ ਅੱਜ ਦਾ ਸਾਡਾ ਨਾਂ ਚੱਲਦਾ ਯਾਰ।
ਹਾਂ ਹਾਂ ਹੂੰ ਹਾਂ ਹਾਂ,
ਉਹ ਤੇਰਾ ਤੇਰਾ ਕੱਲਾ ਨਾਂ ਨਹੀਂ ਆ,
ਹਾਂ ਹਾਂ
ਸਿਰਾ ਲਾ ਗਿਆ ਓਏ। ਹਾਂ
ਤੇਰਾ ਕੱਲਾ ਨਾਂ ਨਹੀਂ,
ਹਾਂ,
ਹਾਂ,
ਇਹ ਸਾਰੇ ਤੇਰੇ ਮਗਰ ਮਾਰ ਕੇ ਜੁੱਤੀਆਂ ਮਾਰ ਕੇ ਵੀ ਭੱਜਣਗੇ ਭੱਜਣਗੀਆਂ।
ਉਹ ਮੈਂ ਕਿਹਾ ਕੋਈ ਗੱਲ ਨਹੀਂ,
ਹਾਂ
ਇੱਕ ਰਾਮੇ ਮੇਰੀ ਗੱਲ ਸੁਣਾ, ਇਹ ਭੁਲੇਖਾ ਕੱਢ ਦੇ, ਤੈਨੂੰ ਐ ਵੀ ਆਹ ਬਾਨਵੇਂ ਤਰਾਨਵੇਂ ਤੇਰੇ ਮਗਰੀ ਤੁਰੇ ਫਿਰਦੇ ਆ।
ਲੈ ਜੁੱਤੀ ਮਾਰੂ ਐ ਕੋਈ। ਹਾਂ ਹੂੰ,
ਇਹ ਵਿਕੀਆਂ ਹੋਈਆਂ,
ਤੇ ਹੋਰ
ਹੈਂ?
ਵਿਕੀਆਂ ਹੋਈਆਂ, ਇਹ ਵਿਕੀਆਂ ਹੋਈਆਂ,
ਇਹ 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 ਦਲ ਬਦਲੂ ਨਾ ਕਿਤੇ ਹੋ ਜਾਣ, ਤੈਨੂੰ ਮੈਂ ਦਲ ਨਾ ਬਦਲ ਜਾਣ ਦਾ ਇਹ।
ਇਹ ਵਿਕੀਆਂ ਹੋਈਆਂ। ਜਿਹੜੇ ਜਿਹੜਾ ਸਾਡਾ ਛੱਤਰਾ ਹੈ ਨਾ,
ਹਾਂ,
ਹਾਂ
ਉਹ ਸਾਡੇ 'ਚ ਹੀ ਆਊ, ਵੇਖ ਲਈ।
ਅੱਛਾ
ਚੱਲ ਕੋਈ ਨਹੀਂ ਯਾਰ, ਟਾਈਮ ਦੱਸੂ ਇਹਦਾ ਤਾਇਆ ਯਾਰ।
ਹਾਂ ਤੈਂ ਤਾਂ ਦੱਸਤਾ ਡੂਢ ਮਹੀਨਾ ਪਹਿਲਾਂ ਸਾਡੇ ਚੋਂ ਹੀ ਗਿਆ।
ਉਹ ਕੋਈ ਨਹੀਂ ਫਿਰ
ਹਾਂ ਸਾਡਾ ਸੀਗਾ, ਅਸੀਂ ਚਾਰਦੇ ਰਹੇ।
ਹਾਂ
ਯਾਰ,
ਅੱਛਾ
ਜਦੋਂ ਗੱਲ ਦਾ ਪਤਾ ਲੱਗ ਗਿਆ ਵੀ ਲੌਂਗ ਇੱਧਰ ਆ ਗਈ, ਉੱਧਰ ਖਾਣ ਲੱਗ ਗਿਆ।
ਹਾਂ,
ਤੇ ਫਿਰ ਲੌਂਗ ਮਗਰ ਹੀ ਆਉਣਾ ਇਹਨਾਂ ਨੇ ਤਾਂ, ਤੂੰ ਵੇਹਦਾ ਜਾ ਕੋਈ ਨਹੀਂ।
ਹਾਂ ਲਾ ਕੇ ਖਾ ਗਿਆ ਨਾ, ਕੋਈ ਨਾ।
ਨਹੀਂ ਹੁਣ ਤਾਂ ਤੇਰੇ ਤੇਰੇ ਇਹ ਇੱਜ਼ਤ
ਉਹ ਕੋਈ ਨਹੀਂ, ਲੌਂਗ ਜਿੰਨਾ ਕੁ ਚਿਰ ਸਾਡੇ ਕੋਲੇ ਆਉਂਦਾ।
ਉਹ ਰਾਮਿਆ ਰਹੂ ਤਾਂ ਸਾਡਾ ਹੀ, ਤਾਂ
ਇਹਨੇ ਇਹਨਾਂ ਦੇ
ਚੱਲ ਕੋਈ
ਜ਼ੋਰ ਲਾ ਲੈ।
ਇੱਜੜਾਂ ਚ ਰਲ ਗਿਆ ਤਾਇਆ, ਹੁਣ ਹੁਣ ਸਿਆਣ ਵੀ ਨਹੀਂ ਆਉਣੀ,
ਹਾਂ ਓਏ ਓਏ ਰਹੋ,
ਹੁਣ ਨਹੀਂ ਸਿਆਣ ਆਉਂਦੀ, ਹੁਣ ਨਹੀਂ ਆਉਂਦੀ ਹੁਣ ਤਾਂ।
ਹੁਣ ਤਾਂ ਸਿਆਣ ਵੀ ਨਹੀਂ ਆਉਂਦੀ ਤਾਇਆ।
ਸਾਰੀਆਂ ਭੇਡਾਂ ਹੈ ਇੱਕੋ ਜਿਹੀਆਂ, ਸਿਆਣੀਆਂ ਕਿਵੇਂ ਜਾਣਗੀਆਂ? ਸਿਆਣੀਆਂ ਸੁਣੀਆਂ ਨਹੀਂ ਜਾਂਦੀਆਂ ਤੇਰੇ। ਆ ਜਾ ਹੁਣ ਆਪਾਂ।
ਜਾ ਮੇਰੇ ਵੀਰ,
ਉਹ
ਹਾਂ
ਜਾਓ ਹੁਣ।
ਚਲੋ ਜੀ ਤਾਇਆ, ਤੂੰ ਇੱਧਰ ਨੂੰ ਜਾ, ਆਪਣਾ ਤੇਰੇ ਨਾਲ ਵੀ ਹੈ ਨਹੀਂ ਕੋਈ ਲੱਲਾ ਖੱਖਾ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਆਊਗਾ ਇੱਕ ਦਿਨ ਜ਼ਰੂਰ। ਆ ਸਾਰੀਆਂ ਜਿਹੜੀਆਂ ਬਾਨਵੇਂ ਤਰਾਨਵੇਂ ਚ ਰਲੀਆਂ ਨਾ, ਇੱਧਰ ਆਉਣਗੀਆਂ।